ਤਲਖੀਆਂ ਨੂੰ ਹੱਸਦਿਆਂ ਜੇ ਹੱਲ ਕਰੇ ਤਾਂ ਜੁਰਮ ਹੈ। ਹੁਣ ਮੁਹੱਬਤ ਦੀ ਜੇ ਕੋਈ ਗੱਲ ਕਰੇ ਤਾਂ ਜੁਰਮ ਹੈ। ਤਲਖੀਆਂ ਨੂੰ ਹੱਸਦਿਆਂ ਜੇ ਹੱਲ ਕਰੇ ਤਾਂ ਜੁਰਮ ਹੈ। ਹੁਣ ਮੁਹੱਬਤ ਦੀ ਜੇ ਕੋਈ ਗੱਲ ਕਰੇ ਤਾਂ ਜੁਰਮ ਹੈ। ਹੁਣ ਤਾਂ ਉਹੀ ਹੁਣ ਤਾਂ ਉਹ ਰਹਿਬਰ ਚਿੰਗਾਰੀ ਦੇਵੇ ਜੋ ਬਾਰੂਦ ਨੂੰ, ਹੁਣ ਤਾਂ ਉਹ ਰਹਿਬਰ ਚਿੰਗਾਰੀ ਦੇਵੇ ਜੋ ਬਾਰੂਦ ਨੂੰ, ਰੂਹਾਂ ਰਾਜ਼ੀ ਕਰਨ ਦੀ ਹਲਚਲ ਕਰੇ ਤਾਂ ਜੁਰਮ ਹੈ। ਕਿ ਖੰਜਰਾਂ ਦੀ ਤਸਕਰੀ ਨੂੰ ਖੁੱਲੀਆਂ ਮਨਜ਼ੂਰੀਆਂ, ਉਂਗਲੀ ਜੇ ਤਸਕਰਾਂ ਦੇ ਵੱਲ ਕਰੇ ਤਾਂ ਜੁਰਮ ਹੈ। ਕਿ ਡੁੱਬਦਿਆਂ ਨੂੰ ਡੁੱਬਣੇ ਦੀ ਡੁੱਬਦਿਆਂ ਨੂੰ ਹੋਰ ਡੁੱਬਣ ਦੀ ਰਵਾਇਤ ਕਾਇਮ ਹੈ, ਪਾਣੀਆਂ ਦੀ ਝਾਕ ਮਾਰੂ ਥਲ ਕਰੇ ਤਾਂ ਜੁਰਮ ਹੈ। ਕਿ ਲਾਸ਼ ਵਰਗੇ ਜਗਤ ਵਿੱਚ ਬੰਦਾ ਜਿਉਂਦਾ ਲੱਗਦਾ, ਭਰਮ ਦੀ ਉਤਾਰ ਕੇ ਜੇ ਖੱਲ ਧਰੇ ਤਾਂ ਜੁਰਮ ਹੈ। ਕਿ ਵਾਹ ਮੁਨਸਫ ਕਿਆ ਪੈਮਾਨਾ ਹੈ ਤੇਰੇ ਕਾਨੂੰਨ ਦਾ, ਕਿ ਵਾਹ ਮੁਨਸਫ ਕਿਆ ਪੈਮਾਨਾ ਹੈ ਤੇਰੇ ਕਾਨੂੰਨ ਦਾ, ਅੱਜ ਕਰੇ ਤਾਂ ਸੁਰਖਰੂ, ਕੱਲ ਕਰੇ ਤਾਂ ਜੁਰਮ ਹੈ। Thank you ਜੀ।